ਮਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧੀ ਹੋਏ।
ਮਮਾ ਮਨ ਸਿਉ ਕਾਜ ਹੈ। ਕਬੀਰ ਕਹਿੰਦਾ ਲੋਕ ਕਹਿੰਦੇ ਨੇ ਮਨ ਦੇ ਬੜੇ ਮਗਰ ਪਏ ਨੇ, ਇਹਨੂੰ ਮਾਰੋ ਮਨ ਨੂੰ, ਮਾਰੋ ਮਨ ਨੂੰ, ਮਾਰੋ ਮਨ ਨੇ ਦੁਖੀ ਕਰਤੇ ਸਾਰੇ। ਇਹਨੂੰ ਕਹਿੰਦਾ ਮੇਰਾ ਤਾਂ ਭਾਈ ਸਾਰਾ ਕੰਮ ਮਨ ਦੇ ਗੋਚਰੇ ਹੀ ਹੈ, ਮਨ ਦੇ ਗੋਚਰੇ ਕੰਮ ਹੈ, ਮੈਂ ਤਾਂ ਮਨ ਨੂੰ ਨਹੀਂ ਮਾਰਨਾ, ਮੈਂ ਤਾਂ ਸਾਰੇ ਕੰਮ ਮਨ ਤੇ ਕਰਾਉਣਾ। ਇਹ ਜਿਹੜਾ ਪੇੜ ਡੋਲਿਆ ਨਾ ਬੋਰੀ ਚੋਂ ਸਾਰਾ ਖੜਾਇਆ, ਜਿਹੜੀ ਆ ਖੰਡ ਰਲਾਤੀ ਨਾ ਨੇ ਮਿੱਟੀ 'ਚ, ਇਹਨੂੰ ਕਹਿਣਾ ਭਾਈ ਚੁੱਕ ਕੇ ਪਾ ਇਹਨੂੰ, ਖਣਾਈ ਇਹਦੇ ਚੁਗਾ ਮੈਂ ਚੂਹ ਕੋਲ
ਵਿੱਚ
ਇਹ ਤਾਂ ਜਗਾਉਣੀ ਹੈ।
ਇਹਦੇ ਚੁਗਣ ਆ ਚੁਗਣ ਨੂੰ ਵੀ ਬੜਾ ਤੇਜ਼ ਹੈ, ਕੰਮ ਬੜਾ ਛੇਤੀ ਕਰਦਾ ਹੈ, ਖੜਾਉਂਦਾ ਵੀ ਛੇਤੀ ਹੈ, ਚੁਗਦਾ ਵੀ ਛੇਤੀ ਹੋ। ਜਿਹੜਾ ਆਦਮੀ ਜਲਦੀ ਕੰਮ ਕਰਦਾ ਹੈ
ਚੰਚਲ ਹੈ।
ਉਹ ਪੁੱਠਾ ਵੀ ਜਲਦੀ ਕਰੂ, ਸਿੱਧਾ ਵੀ ਜਲਦੀ ਕਰੂ।
ਸਹੀ ਗੱਲ।
ਜੇ ਸਿੱਧਾ ਕਰਦਾ ਦੁੱਧ ਵੀ ਛੇਤੀ ਡੁੱਲਦਾ ਉਹ ਤੇ ਫਿਰ
ਮਨ ਸਾਧੇ ਸਿੱਧੀ।
ਹਾਂ,
ਜਿਹੜਾ ਤੇਜ਼ ਚੱਲਦਾ ਦੁੱਧ ਵੀ ਫਟਾਫਟ ਡੁੱਲ ਜਾਂਦਾ। ਜਦੇ ਪੁੱਠਾ ਵੀ ਉਨਾ ਹੀ ਚੱਲਦਾ, ਸਿੱਧਾ ਵੀ ਉਨਾ ਹੀ ਚੱਲਦਾ। ਇਸ ਕਰਕੇ ਇਹ ਤੋਂ ਹੀ ਕਰਾਉਣਾ ਕੰਮ, ਆਪਣੇ ਹੱਥੀਂ ਆਪਣਾ
ਆਪੇ ਹੀ ਕਾਜ
ਆਪੇ ਹੀ ਕਾਸ ਵਾਰੀ।
ਆਪੇ ਖਾਸ ਵਾਰੀ ਵਿਗਾੜਿਆ ਇਹਨੇ, ਸਵਾਰੂ ਹੀ ਇਹਨੇ ਆਪਣੇ ਆਪ ਚ ਔਗਣ ਪੈਦਾ ਕੀਤੇ ਨੇ, ਆਪਣੇ ਆਪ ਦੇ ਔਗਣਾਂ ਦਾ ਇਲਾਜ ਵੀ ਨਹੀਂ ਕਰਨਾ।
ਮਨ ਹੀ ਮਨ ਸਿਉ ਕਹੇ ਕਬੀਰਾ, ਮਨਸਾ ਮਿਲਿਆ ਨਾ ਕੋਏ।
ਮਨ ਨੂੰ ਨਹੀਂ ਮਾਰਨਾ, ਇਹਨੂੰ ਤਾਂ ਮੁਕਤੀ ਦੇਣੀ ਹੈ ਮਨ ਨੂੰ, ਇਹਨੂੰ ਸੁਧਾਰਨਾ, ਮਾਰਨਾ ਨਹੀਂ ਹੈ। ਜਿਹਨੂੰ ਸੁਧਾਰਨਾ ਹੋਵੇ ਉਹਦੇ ਤੇ ਮਤਲਬ ਨਹੀਂ ਹੁੰਦਾ। ਮਮਾ ਮਨ ਸਿਉ ਕਾਜ ਹੈ,
ਮੌਸਮ
ਮਨ ਦੇ ਨਾਲ ਕਾਜ ਹੈ, ਗੁਰਮੁਖਾਂ ਦਾ ਤਾਂ ਸਾਰਾ ਕਾਜ ਮਨ ਦੇ ਨਾਲ ਹੈ।
ਮਨ ਹੀ ਮਨ ਸਿਉ ਕਹੇ ਕਬੀਰਾ।
ਮਨ ਸਾਧੇ ਸਿੱਧ ਹੋਏ, ਮਨ ਨੂੰ ਜਦ ਸਮਝਾ ਲਿਆ ਸਾਰੀ ਸੋਝੀ ਆ ਜਾਣੀ ਹੈ। ਸਿੱਧੀ ਲਫ਼ਜ਼ ਇੰਪੋਰਟੈਂਟ ਹੈ। ਸਿੱਧੀ ਦੇ ਧੱਦੇ ਨੂੰ ਸਿਹਾਰੀ ਹੈ, ਸਿਹਾਰੀ ਹੈ ਇੱਕ ਵਚਨ। ਇਹਦੇ ਅਠਾਰਾਂ ਸਿੱਧੀਆਂ ਅਰਥ ਕਿਹੜੇ ਬੇਸ ਤੇ ਕਰ ਲਿਆ ਵਿਦਵਾਨਾਂ ਨੇ? ਸਿੱਧੀ ਦਾ ਇੱਕ ਵਚਨ, ਧੱਦੇ ਨੂੰ ਸਿਹਾਰੀ ਹੈ, ਸਿੱਧੀ ਹੋਏ ਰਿੱਧੀਆਂ ਨਾਲ ਹੈ ਉਹਦੀ। ਇਹਦਾ ਸਿੱਧੀਆਂ ਅਰਥ ਕਿਉਂ ਕੀਤਾ? ਸਿੱਧ ਹੋਏ ਦਾ ਮਤਲਬ ਕੰਮ ਸਿੱਧ ਹੋਏ, ਜਿਹੜੇ ਕੰਮ ਆਇਆ ਕੰਮ ਪੂਰਾ ਹੋ ਜੂ। ਉਹ ਕੰਮ ਕੀ ਕਰਨਾ ਹੈ?
ਇਹਨੂੰ ਨਿਰਾਕਾਰ ਦਾ ਗਿਆਨ ਨਹੀਂ ਹੈ, ਅਗਿਆਨੀ ਹੈ। ਨਿਰਾਕਾਰ ਦਾ ਦਰਸ਼ਨ ਦਾ ਮਤਲਬ ਨਿਰਾਕਾਰ ਦਾ ਗਿਆਨ ਹੋਣਾ ਹੀ ਦਰਸ਼ਨ ਹੈ, ਸਮਝ ਆਉਣੀ ਤੋਂ ਦਰਸ਼ਨ ਹੈ। ਸਿੱਧੀ ਦਾ ਮਤਲਬ ਸੋਝੀ ਹੁੰਦਾ। ਇਹ ਸਿੱਧੀ ਲਫ਼ਜ਼ ਜਿਹੜਾ ਹੈ Gurbani ਚ ਸੋਝੀ ਦੀ ਸੈਂਸ ਤੇ ਬਿਨਾਂ ਕਿਤੇ ਆਇਆ ਹੋਇਆ ਹੀ ਨਹੀਂ। ਨੌ ਨਿਧੀਆਂ ਅਠਾਰਾਂ ਸਿੱਧੀਆਂ ਜਿੱਥੇ ਆਈਆਂ ਨੇ ਉੱਥੇ ਜੋਗੀ ਵਾਲੀਆਂ ਨੇ, ਸੰਸਾਰ ਵਾਲੀਆਂ ਨੇ, ਉੱਥੇ ਨੌ ਨਿਧੀਆਂ ਅਠਾਰਾਂ ਸਿੱਧੀਆਂ ਬਹੁ ਵਚਨ ਹੈ, ਪਿੱਛੇ ਲੱਗੀ ਹੋਈ ਫਿਰਨ, ਉਹ ਖੰਡਨ ਕੀਤੀਆਂ ਹੋਈਆਂ ਨੇ। ਜਿੱਥੇ ਸਿੱਧੀ ਲਫ਼ਜ਼ ਹੈ ਉੱਥੇ ਇੱਕ ਵਚਨ, ਉੱਥੇ ਸੋਝੀ ਹੈ ਇਹਦਾ ਅਰਥ। Dasam Granth ਜਿੱਥੇ ਪੜ੍ਹਦੇ ਆ ਨਾ, ਉੱਥੇ ਸਿੱਧੀ ਦਾ ਅਰਥ ਸੋਝੀ ਵਰਤਿਆ ਹੋਇਆ। ਇੱਥੋਂ ਇਹ ਪਤਾ ਲੱਗਦਾ ਵੀ ਜਿਹੜੀ ਆਹ ਭਾਸ਼ਾ Dasam Granth ਦੀ ਭਾਸ਼ਾ ਇੱਕ ਹੈ। ਸਿੱਧੀ ਸ਼ਾਸਤਰਾਂ ਦੀ ਭਾਸ਼ਾ ਵਿੱਚ ਸਿੱਧੀ ਲਫ਼ਜ਼ ਦਾ ਅਰਥ ਸੋਝੀ ਹੈ ਹੀ ਨਹੀਂ। ਦਿਖਾਓ ਕਿੱਥੇ ਇੰਨੇ ਪ੍ਰੂਫ ਨੇ Dasam Granth ਨੂੰ ਸਿੱਧ ਕਰਨ ਦੇ ਭਾਸ਼ਾ ਦੇ ਲੈਵਲ ਤੇ। ਵਿਦਵਾਨਾਂ ਨੂੰ ਤਾਂ ਪਤਾ ਹੀ ਕੁਝ ਨਹੀਂ ਹੈ। ਜਿਹੜੇ ਗੱਲਾਂ ਕਰਦੇ ਨੇ ਉਹਨਾਂ ਨੂੰ ਪਤਾ ਹੀ ਕੱਖ ਨਹੀਂ ਹੈਗਾ, ਨਾ ਆਦ ਦਾ ਨਾ ਦਸਮ ਦਾ, ਐਵੇਂ ਢਕੋਸੜੀਆਂ ਮਾਰੀ ਜਾਂਦੇ ਨੇ। ਆ ਸਿੱਧੀ ਲਫ਼ਜ਼ ਇੱਕ ਵਚਨ ਹੈ, ਵਿਆਕਰਣ ਦੇ ਹਿਸਾਬ ਨਾਲ ਇੱਕ ਵਚਨ ਹੈ। ਸਾਹਿਬ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਜਿਹੜੇ ਹਿਸਾਬ ਨੂੰ ਬਣਾਈ ਫਿਰਦੇ ਨੇ ਨਾ ਇਹ, ਉਹਨੂੰ ਤਾਂ ਪਤਾ ਹੀ ਕੱਖ ਨਹੀਂ ਹੈ। ਉਹ ਤਾਂ ਵਿਦਵਾਨ ਵੀ ਵਧੀਆ ਹੈ ਨਹੀਂ, ਵਿਦਵਾਨ ਨਹੀਂ ਵਧੀਆ ਹੈਗਾ ਉਹ। ਜਿੱਥੇ ਸ਼ਰਾਰਤ ਕੀਤੀ ਹੋਈ ਹੈ ਪੰਡਤ ਨੇ ਜਾਣਬੁੱਝ ਕੇ, ਉਹ ਸਮਝ ਨਹੀਂ ਸਕਿਆ ਵੀ ਸ਼ਰਾਰਤ ਹੈ। ਭਿਆ ਸੀ ਨਾ, ਭਈ ਲਫ਼ਜ਼ ਸੀ ਨਾ, ਕਹਿੰਦੇ ਤਜੀਲੇ ਬਨਾਰਸ ਮਤ ਭਈ ਥੋੜੀ। ਹੁਣ ਭਈ ਤਾਂ ਹੋ ਗਈ, ਭਈ ਪ੍ਰਾਪਤ ਪ੍ਰਾਪਤ ਹੋ ਗਈ। ਉਹਨੇ ਇਹਦਾ ਅਰਥ ਜੇ ਪ੍ਰਾਪਤ ਹੋ ਗਈ ਲਿਖਦਾ ਤਾਂ ਉਹ ਕਾਸ਼ੀ ਖਤਮ ਹੁੰਦੀ ਹੈ ਉਹਨਾਂ ਦੀ। ਹੁਣ ਉਹਨੇ ਕਾਸ਼ੀ ਬਚਾਉਣੀ ਸੀ। ਉਹ ਕਹਿੰਦਾ ਮੈਂ ਬਨਾਰਸ ਤਜ ਦਿੱਤਾ, ਕਾਸ਼ੀ ਤਜਤੀ, ਮੇਰੀ ਮੱਤ ਮਾਰੀ ਗਈ। ਪੰਡਤ ਇਹ ਲਿਖ ਗਿਆ, ਜਾਣ ਕੇ ਲਿਖਿਆ ਉਹ ਤਾਂ ਇਹੀ ਲਿਖਦਾ। ਜਦ ਕਿ ਕਬੀਰ ਕਹਿ ਰਿਹਾ ਮੈਨੂੰ ਥੋੜੀ ਜਿਹੀ ਅਕਲ ਆ ਗਈ, ਮੈਂ ਕਾਸ਼ੀ ਛੱਡਤੀ, ਮੇਰੀ ਮੱਤ ਮਾਰੀ ਹੋਈ ਸੀ ਜਿੰਨਾ ਚਿਰ ਮੈਂ ਕਾਸ਼ੀ ਛੱਡੀ ਨਹੀਂ। ਜਿੰਨਾ ਚਿਰ ਮੇਰੀ ਮੱਤ ਮਾਰੀ ਹੋਈ ਸੀ ਸਗਲ ਜਨਮ ਸ਼ਿਵਪੁਰੀ ਗਵਾਇਆ, ਮੈਂ ਸਾਰਾ ਜਨਮ ਗਵਾ ਲਿਆ ਉੱਥੇ। ਇਹਦੇ ਬਾਵਜੂਦ ਵੀ ਅਰਥ ਨਹੀਂ ਸਮਝਿਆ ਕੀ ਨੇ। ਫਿਰ ਉਹਨੂੰ ਵਿਦਵਾਨ ਕਿੱਥੇ ਸੀ, ਬੁੱਧੀ ਕਿੱਥੇ ਸੀ ਉਹਦੇ ਕੋਲ? ਜਿਹੜੇ ਸਾਹਿਬ ਸਾਨੂੰ ਪੜ੍ਹਦੇ ਨੇ ਬੁੱਧੀਹੀਨ ਨੇ ਸਾਰੇ, ਜਿਹੜੇ ਉਹਨੂੰ ਸਮਝਦੇ ਨੇ ਠੀਕ ਆ, ਉਹ ਆਪ ਹੀ ਬੁੱਧੀਹੀਨ ਨੇ। ਨਹੀਂ ਬੁੱਧੀਹੀਨ ਗੱਲ ਕਰ ਲੈਣ, ਬੁੱਧੀਹੀਨ ਮੈਂ ਕਹਿੰਦਾ ਮੇਰੇ ਤਾਂ ਟੈਲੀਵਿਜ਼ਨ ਟੈਲੀਵਿਜ਼ਨ ਤੇ ਮੇਰੇ ਨਾਲ ਗੱਲ ਕਰਨ, ਜਿੱਥੇ ਮਰਜ਼ੀ ਗੱਲ ਕਰਨ, ਲੱਖ ਦੋ ਲੱਖ ਸਿੱਖਾਂ ਦੇ ਵਿੱਚ ਗੱਲ ਕਰਨ, ਮੈਦਾਨ ਚ ਆ ਕੇ ਗੱਲ ਕਰਨ।
ਤੁਸੀਂ ਕਿਉਂ ਨਹੀਂ ਪਛਾਣਿਆ? ਉਹ ਉਹ ਸ਼ਰਾਰਤ ਕਰ ਗਏ, ਤੁਹਾਨੂੰ ਸ਼ਰਾਰਤ ਦਾ ਪਤਾ ਨਹੀਂ ਲੱਗਿਆ, ਤੁਹਾਨੂੰ ਹਿੰਦੂ ਮਤ ਪੜ੍ਹਾ ਗਏ, ਤੁਸੀਂ ਉਹਦੇ ਤੇ ਅੜੇ ਹੋਏ ਹੋ, ਟਾਰਾਂ ਕਿੜਕੜੀਆਂ ਮਾਰਦੇ। ਉਹ ਤਾਂ ਕਹਿ ਗਿਆ ਤੂੰ ਬੁੱਧ। ਹਾਲਾਂਕਿ ਅੱਗੇ ਜਾ ਕੇ ਫਿਰ ਕਹਿ ਰਿਹਾ ਕਬੀਰ, ਪਹਿਲੇ ਦਰਸ਼ਨ ਮਗਹਰ ਪਾਇਓ, ਕਹਿ ਸੋਦੀ ਮਤ ਮਾਰੀ ਕਾਤੇ ਗਈ, ਦਰਸ਼ਨ ਤੋਂ ਮਗਰ ਹੋਏ, ਫਿਰ ਵੀ ਸੁੱਤੇ ਰਹਿ ਗਏ। ਉਹ ਦਰਸ਼ਨ ਮਗਰ ਹੁੰਦਾ ਹੈ, ਕਾਸ਼ੀ ਛੱਡ ਕੇ ਉਹਦੀ ਮੱਤ ਮਾਰੀ ਗਈ। ਮੱਤ ਤਾਂ ਤੁਹਾਡੀ ਮਾਰੀ ਹੋਈ ਹੈ, ਮੱਤ ਤਾਂ ਤੁਹਾਡੀ ਮਾਰੀ ਹੋਈ ਹੈ, ਜਿਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਿਆ। ਉਹ ਤਾਂ ਕਹੂਗਾ ਹੀ ਮੱਤ ਮਾਰੀ ਗਈ। ਉਹਨਾਂ ਦੀ ਕਾਸ਼ੀ ਜਾਂਦੀ ਹੈ ਭਾਈ। ਭਗਤਾਂ ਨੇ ਹਿੰਦੂ ਮਤ ਦਾ ਨਾਸ਼ ਕੀਤਾ ਹੋਇਆ, ਉਹਨੇ ਬਚਾਉਣੀ ਸੀ ਆਪਣੀ ਬਚਾ ਲਈ। ਮਿਸਲਾਂ ਵਾਲੇ ਰਾਜੇ ਬਚਾਉਣਾ ਚਾਹੁੰਦੇ ਸੀ ਜਿਨ੍ਹਾਂ ਨੇ ਅਰਥ ਕਰਾਏ ਨੇ। ਉਹ ਤਾਂ ਹਾਂ ਉਹ ਤਾਂ ਅਰਥ ਉਹ ਤਾਂ ਬਚਾਉਣਾ ਉਹਨੇ ਹੁਣ ਉਹ ਤਾਂ ਚਾਹੁੰਦੇ ਤੇ ਵੀ ਹਿੰਦੂ ਸਿੱਖ ਇੱਕ ਹੋ ਜਾਣ।
ਨਰੋਤਮ ਸਿੰਘ ਤੋਂ।
ਔਰ ਦਿੱਤ ਸਿੰਘ ਉਹਨਾਂ ਨੇ ਵਿਰੋਧ ਤਾਂ ਕੀਤਾ, ਪਰ ਦਿੱਤ ਸਿੰਘ ਉਹਨਾਂ ਨੂੰ ਕਿਹੜਾ ਪਤਾ ਸੀ ਵੀ ਕਿੱਥੇ ਗਲਤੀ ਹੈ। ਗਲਤੀ ਕਿਤਾਬ ਲਿਖਦੇ ਵੀ ਇੱਥੇ ਇੱਥੋਂ ਗਲਤ ਕਰ ਗਿਆ। ਜਾਂ ਦਿੱਤ ਸਿੰਘ ਜੇ ਜਿੱਡਾ ਵੱਡਾ ਹੀ ਕਲਾਕਾਰ ਸੀ ਜਿਹੜੇ ਰੌਲਾ ਪਾਉਂਦੇ ਨੇ, ਉਹ ਆਪ ਅਰਥ ਕਰ ਦਿੰਦਾ, ਟੀਕਾ ਆਪ ਕਰ ਦਿੰਦਾ, ਟੀਕਾ ਕਰਦਾ ਉਹ, ਰੌਲਾ ਕਾਹਦੇ ਪਾਇਆ ਵੀ ਟੀਕਾ ਗਲਤ ਹੈ, ਟੀਕਾ ਕਰ ਦਿੰਦਾ ਜਿੱਥੇ ਜਿੱਥੋਂ ਗਲਤੀ ਹੈ ਕਿਤਾਬ ਹੀ ਲਿਖ ਦਿੰਦਾ ਵੀ ਇੱਥੇ ਇੱਥੇ ਉਹਨੇ ਆਹ ਗਲਤੀਆਂ ਕੀਤੀਆਂ, ਉਹ ਵੀ ਨਹੀਂ ਕੀਤਾ। ਕੁਛ ਵੀ ਕਿਸੇ ਦੇ ਪੱਲੇ ਨਹੀਂ ਹੈ, ਜਾਪਾਂ ਦਾ ਭੇੜ ਕਰਦੇ ਨੇ ਐਵੇਂ ਫਜ਼ੂਲ ਫਜ਼ੂਲ ਦੀਆਂ ਗੱਲਾਂ ਬਣਾਈਆਂ ਹੋਈਆਂ ਹਵਾ ਦੇ ਵਿੱਚ ਸ਼ੰਕਾਵਾਂ, ਠੋਸ ਗੱਲ ਕੋਈ ਕਿਸੇ ਕੋਲ ਨਹੀਂ ਹੈ। ਮਤ ਭਈ ਥੋੜੀ ਦਾ ਮਤਲਬ ਹੈ ਮੈਨੂੰ ਥੋੜੀ ਜਿਹੀ ਅਕਲ ਆ ਗਈ, ਮੈਨੂੰ ਸ਼ੰਕਾ ਪੈਦਾ ਹੋ ਗਈ ਉਹਨਾਂ ਤੇ। ਜਦੋਂ ਕਹਿੰਦਾ ਮੇਰਾ ਇਹ ਮੁੰਡੀਆ ਕਿਉਂ ਨਾ ਬੋਇਓ, ਸ਼ੰਕਾ ਹੀ ਹੈ। ਭੂਖੇ ਭਗਤ ਨਾ ਕੀਜੈ ਮਾਲਾ ਆਪਣੀ ਲੀਜੈ, ਸ਼ੰਕਾ ਹੀ ਹੈ। ਜਬ ਦੇਖਿਆ ਬੇੜਾ ਜਰਜਰਾ ਤਬ ਉਤਰ ਪਰਿਓ ਫਰਕ, ਸ਼ੰਕਾ ਹੀ ਹੈ। ਇਹ ਸਾਰੀਆਂ ਗੱਲਾਂ ਕੀ ਕਹਿੰਦੀਆਂ ਨੇ, ਕਿੱਧਰ ਇਸ਼ਾਰਾ ਕਰਦੀਆਂ ਨੇ? ਉਹ ਕਹਿੰਦਾ ਮੇਰੀ ਮੱਤ ਮਾਰੀ ਗਈ, ਮੱਤ ਤਾਂ ਤੁਹਾਡੀ ਮਾਰੀ ਗਈ ਜਿਨ੍ਹਾਂ ਨੇ ਗੱਲ ਮੰਨ ਲਈ। ਕਿੱਡਾ ਕੁਛ ਪਿਆ ਕਬੀਰ ਦੇ ਵਿੱਚ, ਤੁਹਾਨੂੰ ਕੁਝ ਵੀ ਨਹੀਂ ਪਤਾ। ਕਿੱਡਾ ਬਵੰਡਰ ਖੜਾ ਕੀਤਾ ਤੁਹਾਨੂੰ ਤੇ ਪਤਾ ਕੱਖ ਨਹੀਂ, ਤੁਹਾਡੇ ਕੋਲ ਕੁਝ ਹੈ ਨਹੀਂ, ਲੈਣ ਨਹੀਂ ਦੇਣ ਨਹੀਂ। ਬਾਣੀ ਤੁਹਾਨੂੰ ਠੀਕ ਪੜ੍ਹਨੀ ਵੀ ਨਹੀਂ ਆਉਂਦੀ, ਅਰਥ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਗਲਤ ਪ੍ਰਿੰਟ ਹੋਇਆ ਉਹ ਤੁਹਾਨੂੰ ਪਤਾ ਨਹੀਂ ਵੀ ਕੀ ਹੈ।
ਹਾਂਜੀ,
ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ।
ਮਨ ਹੀ ਮਨ ਸਿਉ ਕਹੇ ਕਬੀਰਾ, ਆਪਣੇ ਮਨ ਨੂੰ ਕਹਿੰਦਾ, ਲੋਕਾਂ ਨੂੰ ਕੀ ਕਹੇ, ਕਿਹਨੂੰ ਕਹੇ? ਦੂਜਾ ਹੋਵੇ ਕਿਉਂਕਿ ਦੂਜੇ ਨੂੰ ਕਹੇ, ਕਿਹਨੂੰ ਕਹੇ ਗੱਲ? ਕਬੀਰ ਆਪਣੇ ਮਨ ਨਾਲੇ ਗੱਲ ਕਰਦਾ ਵੀ ਤੇਰੇ ਵਰਗਾ ਨਹੀਂ ਕੋਈ। ਹੁਣ ਤੂੰ ਉਲਟੀ ਗੰਗਾ ਵੀ ਚਲਾਉਣਾ, ਹੁਣ ਸਿੱਧੀ ਵੀ ਚਲਾਉਣਾ ਤੂੰ ਹੀ ਹੈ।
ਮਨ ਸਾ ਮਿਲਿਆ ਨਾ ਕੋਏ।
ਤੂੰ ਪੁੱਠੇ ਪਾਸੇ ਨੂੰ ਜਿੰਨਾ ਤੇਜ਼ ਜਾਏਗਾ, ਦੇਖੋ ਨਾ, ਆਪਣੀ ਹੁਣ ਕੋਈ ਗੱਡੀ ਹੈ, ਜੇ ਸੌ ਕਿਲੋਮੀਟਰ ਦੀ ਸਪੀਡ ਤੇ ਚੱਲਦੀ ਹੈ, ਆਪਾਂ ਨੇ ਅੱਸੀ ਤੇ ਚਲਾਈ ਹੈ, ਜੇ ਰਾਹ ਭੁੱਲ ਗਏ, ਟਾਈਮ ਥੋੜਾ ਰਹਿ ਗਿਆ, ਤਾਂ ਆਪਾਂ ਸਵਾ ਸੌ ਕਿਲੋਮੀਟਰ ਤੇ ਚਲਾ ਲਾਂਗੇ ਫਿਰ ਹੁਣ, ਜੇ ਡੇਢ ਸੌ ਤੇ ਚੱਲ ਸਕਦੀ ਹੈ ਵੀ ਭਾਈ ਹੁਣ ਥੋੜੀ ਜਿਹੀ ਤੇਜ਼ ਚਲਾ ਕੇ ਚੱਲੀਏ, ਆਪਾਂ ਪੇਸ਼ੈਂਟ ਨਾਲ ਜਾਈਏ।
ਬਿਲਕੁਲ।
ਵੀ ਹੁਣ ਤੂੰ ਭਾਈ, ਤਾਂ ਹੀ ਉਹ ਕਹਿ ਰਿਹਾ ਨਾ ਵੀ ਹੁਣ ਤੂੰ ਭੱਜ ਜਿੱਦਾਂ ਭੱਜਣਾ, ਮਨ ਨੂੰ ਕਹਿੰਦੇ, ਨਹੀਂ ਤਾਂ ਪ੍ਰੇਮ ਕੇ ਚਾਬਕ ਮਾਰੂ।
ਹੁਣ ਖੁੱਲ੍ਹਾ ਮੌਕਾ ਹੈ।
ਪਹਿਲਾਂ ਤਾਂ ਤੈਨੂੰ ਮੈਂ ਰੋਕਦਾ ਤਾਂ ਤੂੰ ਭੱਜਦਾ ਸੀ, ਹੁਣ ਤੂੰ ਭੱਜ,
ਨਿਰੰਕਾਰ ਕੇ ਦੇ ਚਿਤ ਤਾਂ ਸਗਲੇ ਮਾਰੂ।
ਘਰ ਨੂੰ ਚੱਲੀਏ, ਨਹੀਂ ਹੌਲੀ ਚੱਲੇਗਾ, ਹੁਣ ਚਾਬਕ ਵੀ ਮਾਰੂ।
ਭੱਜ ਰੇ ਡੇ ਮਨ ਸਾਰੰਗ
ਹਾਂ, ਜਦ ਬੌਲਦ ਭਜਾਉਂਦੇ ਨੇ ਗੱਡੀਆਂ ਨੂੰ ਫਿਰ ਮਾਰਦੇ ਨਾ, ਆਰਾਂ ਰੜੀ ਹੁੰਦੀਆਂ ਨੇ, ਕਹਿੰਦੇ ਭੱਜੋ ਹੁਣ, ਕਿ ਫਿਰ ਇਨਾਮ ਜੋ ਲੈਣਾ ਹੁੰਦਾ।
ਆਪਣਾ ਭੱਜ।
ਜੇ ਪੁੱਠੇ ਪਾਸੇ ਨੂੰ ਜ਼ਿਆਦਾ ਜਾ ਸਕਦਾ, ਇੱਧਰ ਲਾ ਹੁਣ ਜ਼ੋਰ ਜਿੰਨਾ ਲਾਉਣਾ ਤੇਰਾ ਹੈਗਾ, ਤੂੰ ਬੜਾ ਤੇਜ਼ ਕਹਿੰਦਾ ਆਪਣੇ ਆਪ ਨੂੰ। ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ।
ਮਨ ਸਾ ਮਿਲਿਆ ਨਾ ਕੋਏ।
ਮਨ ਵਰਗਾ ਤਾਂ ਕੋਈ ਹੈ ਹੀ ਨਹੀਂ ਤੇਜ਼ ਰਫਤਾਰ ਵਾਲਾ ਘਰ ਨੂੰ ਜਾਣ। ਕਿ ਮੰਨ ਗਿਆ ਨਾ ਮਨ,
ਇਹ ਮਨ ਸ਼ਕਤੀ, ਇਹ ਮਨ ਸੀਓ।
ਮੰਨੇ ਕੀ ਗੱਲ
ਲੈ।
ਮਨ ਬਹੁਤ ਬੜੀ ਸ਼ਕਤੀ ਦਾ ਨਾਮ ਹੈ।
ਇਹ ਮਨ ਸ਼ਕਤੀ, ਇਹ ਮਨ ਸੀਓ।
ਸਾਡੇ ਕੋਲ ਸ਼ਕਤੀ ਕੋਈ ਨਹੀਂ ਹੈ ਮਨ ਤੇ ਬਿਨਾਂ ਘਰ ਨੂੰ ਜਾਣ ਵਾਲੀ। ਕਾਹਦੇ ਨਾਲ ਜਾਈਏ ਹੁਣ? ਮਨ ਦੀ ਸ਼ਕਤੀ ਨਾਲ ਘਰ ਨੂੰ ਜਾਣਾ, ਮਨ ਦੀ ਇੱਛਾ ਨਾਲ ਘਰ ਨੂੰ ਜਾਣਾ। ਜੇ ਇੱਛਾ ਇਹਦੀ ਨਹੀਂ ਤਾਂ ਘਰ ਜਾ ਹੀ ਨਹੀਂ ਸਕਦੇ। ਜਿੰਨਾ ਚਿਰ ਇਹਦੇ ਅੰਦਰ ਇੱਛਾ ਨਹੀਂ ਪੈਦਾ ਹੋਈ ਘਰ ਨਹੀਂ ਵੜ ਸਕੇ, ਇਹਦੀ ਇੱਛਾ ਨਾਲ ਘਰ ਵੜ ਸਕਣਾ। ਕੁੰਡਾ ਨਹੀਂ, ਕੁੰਡਾ ਇਸੇ ਨੇ ਖੋਲ੍ਹਣਾ ਖਲੋਣਾ, ਇਹਦੇ ਕਹੇ ਤੇ ਕੁੰਡਾ ਖੋਲ੍ਹਣਾ। ਭੁੱਖੇ 'ਚ ਪੈਦਾ ਹੋਣੀ ਹੈ। ਸਾਚੇ ਨਾਮ ਕੀ ਲਾਗਾ ਭੁੱਖੇ ਨੂੰ ਲੱਗਦੀ ਹੈ, ਭੁੱਖੇ ਇਸ ਨੂੰ ਲੱਗਦੀ ਹੈ, ਦੂਏ ਨੂੰ ਤਾਂ ਭੁੱਖ ਲੱਗਦੀ ਹੋਈ ਨਹੀਂ। ਪੇਟ ਨੂੰ ਇਹ ਭੁੱਖ ਲੱਗਣੀ ਹੈ, ਖਰਾਬੀ ਪੇਟ 'ਚ ਸੀ। ਕੋਈ ਖੁਰਾਕ ਪੇਟ ਦੀ ਸਾਰੇ ਸਰੀਰ ਨੂੰ ਮਿਲਣੀ ਹੈ, ਗੱਲ ਅਲੱਗ ਹੈ। ਪਰ ਭੁੱਖ ਤਾਂ ਮਿਹਦੇ ਨੂੰ ਲੱਗਣੀ ਹੈ। ਜੇ ਮਿਹਦਾ ਹੀ ਹਜਮ ਨਹੀਂ ਕਰਦਾ, ਚੱਲਦਾ ਨਹੀਂ, ਸਾਰਾ ਸਰੀਰ ਤਾਂ ਬਸ ਨਿਢਾਲ ਹੋਇਆ ਪਿਆ।
ਬਿਲਕੁਲ।
ਕਮਜ਼ੋਰੀ ਸਰੀਰ ਨੂੰ ਹੈ, ਨੁਕਸ ਮਿਹਦੇ 'ਚ, ਨੁਕਸ ਮਨ ਵਿੱਚ ਸੀ, ਸਰੀਰ ਬੇਕਾਰ ਹੋਇਆ ਪਿਆ ਸੀ ਸਾਰਾ। ਜੇ ਮਿਹਦਾ ਠੀਕ ਹੋ ਜਵੇ, ਪਾਚਨ ਸ਼ਕਤੀ ਵਧੀਆ ਹੋ ਜਾਏ, ਸਰੀਰ ਫਿਰ ਹੋ ਜਾਈ ਹੋ ਜਾਏ।
ਇਸ ਕਰਕੇ ਮਿਹਦੇ ਵਰਗੀ ਕੋਈ ਚੀਜ਼ ਨਹੀਂ ਹੈ, ਮਨ ਵਰਗੀ ਕੋਈ ਚੀਜ਼ ਨਹੀਂ ਹੈ। ਜਦ ਇਹਨੂੰ ਹਜਮ ਹੋਣ ਲੱਗ ਜਾ ਨਾ ਮਨ ਨੂੰ ਸੱਚ, ਫਿਰ ਕਿਆ ਗੱਲਾਂ ਨੇ।
ਸੱਚ।
ਫਿਰ ਇਹ ਜਨਮ ਜਨਮ ਦੀ ਜਿਹੜੀ ਮੈਲ ਲੱਗੀ ਹੋਈ ਆ, ਮਿੰਟਾਂ 'ਚ ਕਮੀ ਹੈ, ਮਿੰਟਾਂ 'ਚ ਪੂਰੀ ਕਰ ਦਿੰਦਾ। ਕਈ ਸਾਲ ਦੇ ਵਿੱਚ ਜਿਹੜੀ ਕਮੀ ਪੈਦਾ ਹੋਈ ਸੀ, ਮਹੀਨਿਆਂ 'ਚ ਠੀਕ ਕਰ ਦਿੰਦਾ। ਖੁਰਾਕ ਵਧੀਆ ਖਾ ਦੇ ਦੋ ਇਹਨੂੰ, ਖੁਰਾਕ ਦੀ ਗੱਲ ਨਾ ਫਿਰ।
ਏ ਮਨ।